ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ: ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਮੈਂ ਤੁਹਾਡੇ ਲਈ ਸੂਟ ਲੈ ਕੇ ਆਈ ਹਾਂ। ਪਹਿਲਾ ਸੂਟ ਹੈ ਜਿਹੜਾ ਉਹ ਰੀਵਾ ਬ੍ਰਾਂਡ ਦੀ ਲਿਲਨ ਕਾਟਨ ਤੇ ਕਲਰ ਇੰਨਾ ਕੁ ਜ਼ਿਆਦਾ ਸੋਹਣਾ ਹੈ, ਪਰ ਮੈਨੂੰ ਲੱਗਦਾ ਹੈ ਕੈਮਰਾ ਬਿਲਕੁਲ ਵੀ ਜਸਟੀਫਾਈ ਨਹੀਂ ਕਰ ਰਿਹਾ ਇਹਨੂੰ। ਇਹਦੇ ਵਿੱਚ ਸ਼ਾਇਦ ਇਹਦਾ ਕਲਰ ਹੈ ਜਿਹੜਾ ਉਹ ਸਹੀ ਨਹੀਂ ਆ ਰਿਹਾ। ਸਹੀ ਨਹੀਂ ਆ ਰਿਹਾ ਬੀਬੀ? ਨਹੀਂ ਆ ਰਿਹਾ, ਹੋਰ ਹੀ ਕਲਰ ਆ ਰਿਹਾ ਲਾਈਟ ਜਿਹਾ। ਇਹ ਨਾ ਥੋੜਾ ਜਿਹਾ ਪਿਸਤਾ ਕਲਰ ਹੈਗਾ ਜੀ ਇਹ। ਜਿੱਥੇ ਵੀ ਆਉਂਦਾ ਦੇਖ ਲਾ, ਜੇ ਕਿਤੇ ਸਹੀ ਆ ਰਿਹਾ ਤਾਂ ਆਹ ਕੰਨੀ ਤੋਂ ਪਤਾ ਲੱਗੂਗਾ। ਆ ਰਿਹਾ ਕਿਤੇ?
ਇੱਥੇ ਲੱਗਦਾ ਥੋੜਾ ਜਿਹਾ।
ਬੜਾ ਸੋਹਣਾ ਜਿਹਾ ਕਲਰ ਹੈਗਾ ਜੀ ਇਹਦਾ, ਪਰ ਕੈਮਰਾ ਬਿਲਕੁਲ ਨਹੀਂ ਦਿਖਾ ਰਿਹਾ ਇਹਨੂੰ ਸਹੀ। ਤੇ ਆ ਇਹਦੇ ਲੱਗੀ ਹੋਈ ਹੈ ਜੀ ਪੱਟੀ। ਪੱਟੀ ਐਡਜਸਟੇਬਲ ਹੈ, ਤੁਸੀਂ ਜਿੱਥੇ ਮਰਜ਼ੀ ਇਹਨੂੰ ਐਡਜਸਟ ਕਰ ਸਕਦੇ ਹੋ। ਪਰ ਆਹ ਵਾਲਾ ਹੈ ਨਾ ਜਿਹੜਾ, ਸੌਰੀ, ਪੱਟੀ ਨਹੀਂ ਹੈਗੀ, ਇਹ ਵਰਕ ਹੋਇਆ ਹੋਇਆ ਜੀ ਇਹ। ਨਹੀਂ, ਪੱਟੀ ਹੈ ਬੀਬੀ, ਆਹ ਦੇਖ, ਇੱਥੋਂ ਤਾਂ ਪੱਟੀ ਹੈ, ਪੱਟੀ ਹੈ। ਪੱਟੀ ਹੈ ਜੀ ਇਹ। ਇਹਨੂੰ ਐਡਜਸਟ ਕਰ ਲਿਓ ਜਿੱਥੇ ਮਰਜ਼ੀ ਤੁਸੀਂ। ਤੇ ਲਓ ਜੀ, ਘੇਰੇ ਤੇ ਫੇਰ ਤੁਹਾਨੂੰ ਜਾ ਕੇ ਔਰਗੈਂਜ਼ਾ ਦੀ ਪੱਟੀ ਮਿਲੂਗੀ ਵਰਕ ਵਾਲੀ, ਬੜੀ ਪਿਆਰੀ ਜੀ ਹੈਗੀ ਹੈ। ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਤੇ ਇਹਦੇ ਨਾਲ ਇਹ ਹੈਗੀ ਹੈ ਸਲਵਾਰ, ਪਿਓਰ ਕਾਟਨ ਦੀ ਸਲਵਾਰ ਹੈ।
ਇੱਥੇ ਕੁਛ ਆਇਆ ਰੰਗ ਥੋੜਾ ਜਿਹਾ।
ਥੋੜਾ ਜਿਹਾ ਆਇਆ। ਲਓ ਜੀ, ਅਗਲਾ ਇਹਦਾ ਦੁਪੱਟਾ ਦੇਖ ਲਓ ਹੁਣ ਤੁਸੀਂ। ਆ ਲਓ, ਬਹੁਤ ਸੋਹਣਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ
ਦੁਪੱਟਾ ਹੈ ਤਾਂ ਇਹ ਸੋਹਣਾ, ਰੰਗ ਵਿੱਚ ਖਾਕੀ ਆਈ ਜਾਂਦਾ।
ਹਾਂ, ਇਹ ਨਾ ਥੋੜਾ ਜਿਹਾ ਹਲਕਾ ਜਿਹਾ ਪਿਸਤਾ ਜਿਹਾ ਕਲਰ ਹੈ, ਬੜਾ ਜ਼ਿਆਦਾ ਸੋਹਣਾ ਕਲਰ ਹੈ ਇਹਦਾ। ਲਓ।
ਕਲਰ ਤਾਂ ਐਡਾ ਸੋਹਣਾ।
ਹਾਂ, ਪ੍ਰਾਈਸ ਇਹਦੀ ਹੈਗੀ ਹੈ 1250 ਰੁਪਏ। ਬਹੁਤ ਸੋਹਣਾ ਸੂਟ ਹੈ। ਨੈਕਸਟ ਦੇਖ ਲਓ।
ਇਹਦਾ ਠੀਕ ਆ ਜੂ।
ਲਓ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈ। ਕਲਰ ਦੋਨੇ ਬਹੁਤ ਸੋਹਣੇ ਸੀਗੇ। ਇਹਦੇ ਵੀ ਉਸੇ ਤਰ੍ਹਾਂ ਹੀ ਪੱਟੀ ਲੱਗੀ ਹੋਈ ਹੈ ਵਰਕ ਵਾਲੀ। ਲਿਲਨ ਕਾਟਨ ਦੇ ਵਿੱਚ ਰੀਵਾ ਬ੍ਰਾਂਡ ਦਾ ਸੂਟ ਹੈ। ਤੇ ਨੈਕਸਟ ਇਹ ਹੈਗਾ ਇਹਦਾ ਔਰਗੈਂਜ਼ਾ ਦੀ ਪੱਟੀ, ਵਰਕ ਵਾਲੀ ਪੱਟੀ ਲੱਗੀ ਹੋਈ ਹੈ ਔਰਗੈਂਜ਼ਾ ਦੀ। ਲਓ ਜੀ, ਅੱਗੇ ਹੈ ਇਹਦੀ ਪਿਓਰ ਕਾਟਨ ਦੀ ਸਲਵਾਰ ਤੇ ਨਾਲ ਮਿਲੂਗਾ ਜੀ ਇਹ ਕਾਟਨ ਦਾ ਹੀ ਦੁਪੱਟਾ ਮਿਲੂਗਾ ਤੁਹਾਨੂੰ। ਬਹੁਤ ਸੋਹਣਾ ਦੁਪੱਟਾ ਹੈ, ਬੜਾ ਹੀ ਸੌਫਟ ਜਿਹਾ ਕਾਟਨ ਦਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ। ਠੀਕ ਹੈ, ਡਿਜ਼ਾਈਨਿੰਗ ਬਹੁਤ ਜ਼ਿਆਦਾ ਪਿਆਰੀ ਹੈ ਇਹ। ਲਓ ਜੀ, ਤੇ ਪ੍ਰਾਈਸ ਹੈਗੀ ਹੈ ਜੀ 1250 ਰੁਪਏ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਅਗਲਾ ਸੂਟ ਦੇਖ ਲਓ।
ਆਹ ਲਓ, ਬੜਾ ਸੋਹਣਾ ਕਲਰ ਹੈ, ਸਹੀ ਆ ਰਿਹਾ।
ਵਿਆਹ ਵਿਖਾਉਣੀ।
ਇਹ ਲੱਗੀ ਹੋਈ ਹੈ ਜੀ ਪੱਟੀ ਵਰਕ ਵਾਲੀ, ਨੀਚੇ ਫੇਰ ਤੁਹਾਨੂੰ ਇੱਕ ਪੱਟੀ ਮਿਲੂਗੀ। ਆਹ ਲਓ, ਬਹੁਤ ਸੋਹਣੀ ਜੀ ਪੱਟੀ ਹੈ, ਵਰਕ ਵਾਲੀ ਪੱਟੀ ਲੱਗੀ ਹੋਈ ਹੈ, ਇਨਸਰਟ ਕੀਤੀ ਹੋਈ ਹੈ ਵਿੱਚ, ਔਰ ਲਿਲਨ ਕਾਟਨ ਦੇ ਵਿੱਚ ਸੂਟ ਹੈ। ਸਹੀ ਹੈ ਕਲਰ, ਮੋਬਿਸ਼ ਜਿਹਾ ਕਲਰ ਹੈਗਾ ਜੀ।
ਹਨੇਰਾ ਜਿਹਾ ਕਿ ਤਾਂ ਹਨੇਰਾ ਜਿਹਾ।
ਕਲਰ ਸਹੀ ਆ ਰਿਹਾ, ਲਗਭਗ ਸਹੀ ਆ ਰਿਹਾ, ਪਰ ਵੀਡੀਓ ਨਾਲੋਂ ਵੀ ਜ਼ਿਆਦਾ ਸੋਹਣਾ ਕਲਰ ਹੈਗਾ ਸੂਟ ਦਾ। ਆ ਲਓ, ਸੋਹਣਾ ਹੈ ਕਲਰ, ਬਹੁਤ ਪਿਆਰਾ ਸੂਟ ਹੈ।
ਕਲਰ ਤਾਂ ਬਹੁਤ ਸੋਹਣਾ।
ਤੇ ਦੁਪੱਟਾ ਦੇਖ ਲਓ, ਦੁਪੱਟਾ ਉਦੋਂ ਸੋਹਣਾ ਹੈ, ਬਿਲਕੁਲ ਕਾਟਨ ਦੇ ਵਿੱਚ ਦੁਪੱਟਾ। ਆ ਲਓ, ਬ੍ਰਾਂਡਡ ਸੂਟ, ਇਹ ਲਓ। ਤੇ ਲਾਈਨਾਂ ਲਾਈਨਾਂ ਵਿੱਚ ਕਾਟਨ ਦੇ, ਬਹੁਤ ਸੋਹਣਾ ਦੁਪੱਟਾ ਹੈਗਾ ਜੀ, ਮਲ ਕਾਟਨ ਦੇ ਦੁਪੱਟੇ ਆ।
ਆ ਪੱਟੀ ਲੱਗੀ ਪਾਸੇ।
ਹਾਂ, ਇਸ ਸ਼ਰਟ ਦੇ ਨਾਲ ਦੀ ਪੱਟੀ ਨਹੀਂ ਲੱਗੀ, ਡਿਜ਼ਾਈਨਿੰਗ ਹੈ ਤੇ।
ਡਿਜ਼ਾਈਨ ਹੀ ਹੈ।
ਤੇ ਪ੍ਰਾਈਸ 1250 ਹੈ ਜੀ। ਨੈਕਸਟ ਦੇਖ ਲਓ ਕਲਰ, ਇਹ ਵੀ ਬਹੁਤ ਪਿਆਰਾ ਹੈ,
ਇਹ ਸਹੀ ਆਈ ਜਾਂਦਾ।
ਸਹੀ ਆ ਰਿਹਾ, ਬਹੁਤ ਸੋਹਣਾ ਕਲਰ ਹੈ। ਆ ਲਓ, ਇਹ ਪੱਟੀ ਹੈਗੀ ਹੈ ਘੇਰੇ ਤੇ, ਇੱਕ ਇਸੇ ਤਰ੍ਹਾਂ ਦੀ ਪੱਟੀ ਤੁਹਾਨੂੰ ਨੈਕ ਤੇ ਮਿਲੂਗੀ। ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਤੇ ਦੁਪੱਟਾ ਦੇਖੋ, ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ। ਆ ਲਓ, ਠੀਕ ਹੈ, ਬਹੁਤ ਪਿਆਰਾ ਦੁਪੱਟਾ ਹੈ। ਜਿਹੜੀ ਆ ਹੈ ਨਾ ਕੰਨੀ ਇਹਦੀ, ਉਹ ਬੜੀ ਸੋਹਣੀ ਲੱਗਦੀ ਹੈ।
ਹੂੰ।
ਤੇ ਪ੍ਰਾਈਸ ਹੈਗੀ ਹੈ ਜੀ 1250 ਰੁਪਏ, ਸ਼ਿਪਿੰਗ ਫ੍ਰੀ। ਲਓ ਜੀ, ਨੈਕਸਟ ਦੇ ਵਿੱਚ ਮੈਨੂੰ ਇੱਕੋ ਹੀ ਪੀਸ ਲੱਗ ਰਿਹਾ ਇਹ ਆਪਣੇ ਕੋਲੇ ਹੁਣ, ਸੋਹਣਾ ਬਹੁਤ ਹੈ। ਆ ਲਓ ਜੀ, ਉਸੇ ਤਰ੍ਹਾਂ ਹੀ ਇਹਦੇ ਵੀ ਪੱਟੀ ਲੱਗੀ ਹੋਈ ਹੈ। ਪੱਟੀ ਹੈ, ਹਾਂ ਪੱਟੀ ਹੋਈ ਹੈ, ਪਤਾ ਨਹੀਂ ਜੀ ਇਹ ਮੈਨੂੰ ਸਮਝ ਹੀ ਨਹੀਂ ਆ ਰਹੀ।
ਥੱਲੇ ਦੇਖ ਥੱਲੇ।
ਖੜ ਜਾ, ਨੀਚੇ ਦੇਖਦੀ ਹਾਂ।
ਥੱਲੇ ਪਤਾ ਲੱਗੂ।
ਪੱਟੀ ਹੈ, ਪੱਟੀ ਹੈ ਜੀ, ਐਡਜਸਟ ਹੋ ਜੂਗੀ, ਜਿੱਥੇ ਮਰਜ਼ੀ ਐਡਜਸਟ ਕਰ ਲਿਓ, ਉੱਚਾ ਨੀਵਾਂ ਕਰ ਸਕਦੇ ਹੋ ਤੁਸੀਂ ਇਹਨੂੰ।
ਠੀਕ
ਠੀਕ ਹੈ ਜੀ, ਲਿਲਨ ਕਾਟਨ ਦੇ ਵਿੱਚ ਸੂਟ ਹੈ, ਰੀਵਾ ਬ੍ਰਾਂਡ ਦਾ ਸੂਟ ਹੈ ਔਰ ਬਹੁਤ ਸੋਹਣਾ ਕਲਰ ਹੈ।
ਰੰਗ ਸਹੀ ਹੈ।
ਹਾਂ, ਆਹ ਘੇਰੇ ਤੇ ਤੁਹਾਨੂੰ ਇਹ ਵਾਲੀ ਔਰਗੈਂਜ਼ਾ ਦੀ ਪੱਟੀ ਮਿਲੂਗੀ ਵਰਕ ਵਾਲੀ। ਇਹ ਮਿਲੂਗੀ ਜੀ ਇਹਦੇ ਨਾਲ ਸਲਵਾਰ। ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਲਓ, ਤੇ ਇਹ ਹੈਗਾ ਜੀ ਦੁਪੱਟਾ ਇਹਦਾ, ਦੁਪੱਟਾ ਉਸ ਤੋਂ ਵੀ ਸੋਹਣਾ। ਇਹ ਲਓ, ਪਿਆਰਾ ਜਿਹਾ ਦੁਪੱਟਾ। ਠੀਕ ਹੈ ਜੀ, ਆਹ ਬਹੁਤ ਸੋਹਣਾ ਦੁਪੱਟਾ, ਖੁੱਲੇ ਡੁੱਲੇ ਦੁਪੱਟੇ ਆ ਜੀ। ਤੇ ਪ੍ਰਾਈਸ ਹੈਗੀ ਆ 1250। ਲਓ ਜੀ, ਇਹ ਵੀ ਹੈਗਾ ਰੀਵਾ ਦਾ ਹੀ ਸੂਟ ਹੈ।
ਇਹ ਲਿਨਨ ਕਾਟਨ ਨਹੀਂ ਹੈਗਾ, ਇਹ ਮਸਲੀਨ ਕਾਟਨ ਹੈ। ਬਹੁਤ ਪਿਆਰਾ, ਐ ਮਖਮਲ ਵਰਗਾ ਕੱਪੜਾ ਹੈ, ਮਲਾਈ ਵਰਗਾ, ਬੜਾ ਇੰਨੀ ਜ਼ਿਆਦਾ ਸੌਫਟਨੈਸ ਹੈ। ਤੇ ਜਿਵੇਂ ਲੇਡੀਜ਼ ਕਹਿ ਦਿੰਦੀਆਂ ਨੇ ਨਾ ਕਿ ਅਸੀਂ ਕੁਛ ਨਹੀਂ ਉਹ ਪਾ ਸਕਦੇ, ਸਾਨੂੰ ਬਹੁਤ ਜ਼ਿਆਦਾ ਸੌਫਟ ਚਾਹੀਦਾ ਜੀ, ਸਾਡੀ ਸਕਿਨ ਬਹੁਤ ਜ਼ਿਆਦਾ ਸੌਫਟ ਹੈ, ਸੈਂਸਿਟਿਵ ਹੈ, ਅਸੀਂ ਲਾਈਨਿੰਗ ਵੀ ਨਹੀਂ ਲਾਉਣੀ, ਉਹਨਾਂ ਲਈ ਇਹ ਬੜਾ ਵਧੀਆ ਕੱਪੜਾ ਹੈਗਾ ਕਾਟਨ ਦੇ ਵਿੱਚ, ਬਿਲਕੁਲ ਕਾਟਨ ਹੈ ਇਹ, ਬਹੁਤ ਸੋਹਣੀ ਕਾਟਨ ਹੈ। ਤੇ ਇਹ ਹੈਗਾ ਜੀ ਇਹਦਾ ਪ੍ਰਿੰਟ, ਇਹਦੇ ਤੇ ਕੋਈ ਪੱਟੀ ਨਹੀਂ ਲੱਗੀ, ਇਹ ਸਾਰਾ ਪ੍ਰਿੰਟ ਹੈ। ਆਹ ਵੀ ਪ੍ਰਿੰਟ ਹੈ ਇਹਦੇ 'ਚ, ਡਿਜ਼ਾਈਨਰ ਸੂਟ ਹੈ, ਬਹੁਤ ਸੋਹਣਾ ਜਿਹਾ। ਇਹ ਬਾਜੂ ਹੈ ਇਹਦੀ, ਆਹ ਬਾਜੂ ਦੇ ਉੱਪਰ ਨਿੱਕਾ ਨਿੱਕਾ ਪ੍ਰਿੰਟ।
ਹੂੰ।
ਕਲਰ ਸਹੀ ਆ ਰਿਹਾ?
ਆ ਬਾਜੂ ਦਾ ਤਾਂ ਸਹੀ ਆ ਰਿਹਾ।
ਇਹ ਹੈਗੀ ਹੈ ਜੀ ਇਹਦੀ ਸਲਵਾਰ। ਸਲਵਾਰ ਵੀ ਉਦਾਂ ਹੀ ਹੈ ਜਿਸ ਤਰ੍ਹਾਂ ਬਾਜੂ ਹੈ। ਸਹੀ ਹੈ।
ਸਹੀ ਹੈ, ਸਹੀ ਹੈ, ਐਂ ਸਹੀ ਹੈ।
ਆਹ ਲਓ ਜੀ, ਇਹ ਸਲਵਾਰ ਹੈ ਇਹਦੀ, ਜਿਸ ਤਰ੍ਹਾਂ ਬਾਜੂ ਤੇ ਨਿੱਕਾ ਨਿੱਕਾ ਪ੍ਰਿੰਟ ਸੀ, ਉਸ ਤਰ੍ਹਾਂ ਦੀ ਸਲਵਾਰ ਤੇ ਪ੍ਰਿੰਟ ਹੈ। ਔਰ ਨੀਚੇ ਤੁਹਾਨੂੰ ਇੱਕ ਇਹ ਵਾਲਾ ਪ੍ਰਿੰਟ ਵੀ ਮਿਲੂਗਾ, ਇਹ ਤੁਸੀਂ ਸਲਵਾਰ ਦੇ ਕੇ ਉਹਦੇ ਮੂਹਰੀ ਤੇ ਕਰ ਸਕਦੇ ਹੋ। ਬਹੁਤ ਸੋਹਣਾ ਲੱਗਦਾ ਸੂਟ। ਤੇ ਦੁਪੱਟਾ ਮਿਲੂਗਾ ਇਹ ਵਾਲਾ ਮਲ ਕਾਟਨ ਦੇ ਵਿੱਚ, ਬਹੁਤ ਪਿਆਰਾ ਹੈਗਾ ਦੁਪੱਟਾ। ਲਓ, ਬਹੁਤ ਸੋਹਣਾ ਦੁਪੱਟਾ, ਮੈਨੂੰ ਤਾਂ ਲੱਗਦਾ ਢਾਈ ਢਾਈ ਦੀ ਹੈ, ਮੈਂ ਤੁਹਾਨੂੰ ਦਿਖਾ ਹੀ ਦਿੰਦੀ ਹਾਂ ਮਿਣ ਕੇ।
ਹੋਊਗਾ ਢਾਈ ਦਾ।
ਲਗਭਗ ਢਾਈ ਹੈ ਜੀ, 240 45 ਦੁਪੱਟਾ ਹੈਗਾ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਤਾਂ 1050। ਇਹ ਸੂਟ ਤੁਹਾਨੂੰ 1050 ਦੇ ਵਿੱਚ ਰੀਵਾ ਬ੍ਰਾਂਡ ਦਾ ਬਹੁਤ ਪਿਆਰਾ ਸਟੱਫ ਆਊਗਾ ਜੀ ਤੁਹਾਡੇ ਕੋਲ। ਜੀ ਇਹ ਹੈਗੀ ਹੈ ਇਹਦੀ ਪ੍ਰਿੰਟਿੰਗ, ਬੜਾ ਪਿਆਰਾ ਜਿਹਾ ਮਿੱਠਾ ਜਿਹਾ ਪ੍ਰਿੰਟ ਹੈਗਾ, ਮਿੱਠਾ ਜਿਹਾ ਕਲਰ, ਸੋਹਣਾ ਆ ਰਿਹਾ ਕਲਰ।
ਫਿੱਕਾ ਹੀ ਆ ਰਿਹਾ।
ਲਓ ਜੀ, ਬਹੁਤ ਸੋਹਣਾ ਕਲਰ ਹੈ। ਕਈ ਵਾਰੀ ਬੀਬੀ ਤੁਹਾਨੂੰ ਡਰਾ ਵੀ ਦਿੰਦੀ ਹੁੰਦੀ ਹੈ, ਇੰਨਾ ਫਿੱਕਾ ਆ ਵੀ ਨਹੀਂ ਰਿਹਾ ਹੁੰਦਾ। ਮੈਨੂੰ ਦਿਖਾਵਾਂ ਨੇੜੇ ਕਰਕੇ, ਦੇਖੋ
ਲੈ।
ਹਲਕਾ ਫਿੱਕਾ ਆ ਰਿਹਾ, ਨੇੜੇ ਕਰਕੇ ਜ਼ਿਆਦਾ ਆਉਂਦਾ, ਦੂਰੋਂ ਤਾਂ ਮੈਨੂੰ ਹਾਂ ਆਹ ਦੇਖੋ, ਦੂਰੋਂ ਥੋੜਾ ਫਰਕ ਪੈ ਜਾਂਦਾ।
ਨਹੀਂ, ਦੂਰੋਂ ਵੀ ਨਹੀਂ।
ਇੱਕ ਅੱਧਾ ਨੰਬਰ ਡਾਰਕ ਆਊਗਾ ਜੀ, ਜਿਹੜਾ ਤੁਹਾਨੂੰ ਦਿਖ ਰਿਹਾ ਨਾ ਉਹਦੇ ਨਾਲ ਇੱਕ ਅੱਧਾ ਨੰਬਰ ਡਾਰਕ ਆਊਗਾ।
ਹਾਂ, ਇਹ ਤਾਂ ਫਿੱਕਾ ਹੈ।
ਆ ਲਓ ਜੀ, ਆਹ ਹੈਗਾ ਘੇਰਾ ਇਹਦਾ, ਬੜਾ ਪਿਆਰਾ ਜਿਹਾ ਘੇਰਾ ਹੈ। ਤੇ ਨੀਚੇ ਫੇਰ ਆ ਬਾਰਡਰ ਬਣਿਆ ਹੋਇਆ, ਆਹ ਦੇਖੋ ਤੁਸੀਂ, ਬੜੀ ਸੋਹਣੀ ਪ੍ਰਿੰਟਿੰਗ ਹੈ। ਇਹ ਹੈਗੀ ਹੈ ਜੀ ਇਹਦੀ ਬਾਜੂ, ਤੇ ਬਾਜੂ ਦੇ ਉੱਪਰ ਫੇਰ ਤੁਹਾਨੂੰ ਇਸ ਤਰ੍ਹਾਂ ਦਾ ਪ੍ਰਿੰਟ ਮਿਲੂਗਾ ਤੇ ਬੈਕ ਸਾਈਡ ਵੀ ਸੇਮ ਪ੍ਰਿੰਟਿੰਗ ਮਿਲੂਗੀ। ਤੇ ਇਹ ਹੈ ਇਹਦੇ ਨਾਲ ਸਲਵਾਰ, ਬੜਾ ਸੋਹਣਾ ਕਲਰ ਹੈ ਜੀ। ਤੇ ਇਹ ਹੈਗਾ ਦੁਪੱਟਾ ਜੀ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਹੈ, ਲਗਭਗ 2.5 ਮੀਟਰ ਹੈ ਜੀ, ਮਾੜਾ ਮੋਟਾ ਘੱਟ ਹੋ ਸਕਦਾ। ਤੇ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਹੈਗਾ ਦੁਪੱਟੇ ਦਾ ਵੀ, ਬਹੁਤ ਪਿਆਰਾ ਸੂਟ ਹੈ। ਤੇ ਪ੍ਰਾਈਸ ਹੈਗੀ ਹੈ ਜੀ 1050 ਰੁਪਏ। ਲਓ, ਇੱਕ ਸੂਟ ਹੋਰ ਹੈ। ਲਓ ਜੀ, ਅਗਲਾ ਸੂਟ ਮੈਂ ਤੁਹਾਨੂੰ ਦਿਖਾਉਣੀ ਆ ਰੀਵਾ ਬ੍ਰਾਂਡ ਦਾ। ਲਓ, ਲਓ ਜੀ, ਇਹ ਹੈਗਾ ਸ਼ਰਟ ਇਹਦਾ। ਸ਼ਰਟ ਦੇ ਉੱਪਰ ਇਹ ਵਾਲੀ ਪੱਟੀ ਨਹੀਂ ਹੈਗੀ, ਪ੍ਰਿੰਟ ਹੈ। ਠੀਕ ਹੈ ਜੀ, ਕਾਫੀ ਸੋਹਣਾ ਕਲਰ ਹੈ।
ਇਹ ਤਾਂ ਮੈਨੂੰ ਸਹੀ ਆਈ ਜਾਂਦਾ।
ਸਹੀ ਆ ਰਿਹਾ। ਤੇ ਕਾਟਨ ਬੜੀ ਜ਼ਿਆਦਾ ਸੋਹਣੀ ਹੈ।
ਆਵੇ।
ਇਹ ਆ ਲਓ, ਹਜੇ ਵੀ ਫਿੱਕਾ ਆ ਰਿਹਾ ਥੋੜਾ ਜਿਹਾ ਮੈਨੂੰ ਲੱਗਦਾ। ਕਾਟਨ ਮਸਲੀਨ ਹੈਗੀ ਹੈ ਜੀ, ਬੜੀ ਸੋਹਣੀ ਕਾਟਨ ਹੈ, ਬਹੁਤ ਜ਼ਿਆਦਾ ਮਲਾਈ ਵਰਗੀ ਹੈ। ਇਹ ਬਾਜੂ ਹੈ ਇਹਦੀ, ਠੀਕ ਹੈ। ਇਹ ਸਲਵਾਰ ਹੈ, ਪ੍ਰਿੰਟ ਹੈ ਸਲਵਾਰ ਦੇ ਉੱਪਰ ਵੀ ਉਸੇ ਤਰ੍ਹਾਂ ਹੀ। ਇਹ ਹੈਗਾ ਜੀ ਦੁਪੱਟਾ ਇਹਦੇ ਨਾਲ ਦਾ। ਪਹਿਲਾਂ ਤੁਸੀਂ ਇੱਕ ਕਲਰ ਦੇ ਵਿੱਚ ਹੋਰ ਵੀ ਦੇਖਿਆ ਸੂਟ। ਲਗਭਗ 2.5 ਮੀਟਰ ਦੁਪੱਟਾ, ਥੋੜਾ ਬਹੁਤਾ ਦੋ ਚਾਰ ਉਂਗਲਾਂ ਘੱਟ ਹੋਊਗਾ। ਕਾਟਨ ਦੇ ਵਿੱਚ ਹੀ ਦੁਪੱਟਾ ਆਊਗਾ। 1050 ਦੇ ਵਿੱਚ ਸੂਟ ਆਊਗਾ ਜੀ, ਬ੍ਰਾਂਡਡ ਸੂਟ ਹੈ। ਦੋ ਸੂਟ ਹੋਰ ਦਿਖਾ ਦਾਂ। ਇੱਕ ਸੂਟ ਆ ਹੋਰ ਰਹਿ ਗਿਆ ਸੀ ਜੀ ਆਪਣਾ ਰੀਵਾ ਬ੍ਰਾਂਡ ਦਾ, ਬੜਾ ਹੀ ਪਿਆਰਾ ਜਿਹਾ ਸੂਟ ਹੈ, ਕਲਰ ਬਹੁਤ ਜ਼ਿਆਦਾ ਸੋਹਣਾ, ਪਿੰਕਿਸ਼ ਪੀਚ ਕਲਰ। ਲਓ, ਕਾਫੀ ਸੋਹਣਾ ਲੱਗਦਾ ਸੂਟ ਇਹ। ਆਹ ਲਓ ਜੀ, ਨਿਸ਼ਚਿੰਤ ਹੋ ਕੇ ਚੱਕਣ ਵਾਲੇ ਸੂਟ ਨੇ ਜੀ ਇਹ, ਬਹੁਤ ਪਿਆਰੇ। ਲਓ ਜੀ, ਘੇਰਾ ਦੇਖ ਲਓ ਇਹਦਾ, ਘੇਰੇ ਦੀ ਡਿਜ਼ਾਈਨਿੰਗ ਦੇਖੋ, ਬਹੁਤ ਪਿਆਰੀ ਹੈ। ਇਹ ਹੈਗੀ ਹੈ ਜੀ ਇਹਦੀ ਸਹੀ ਹੈ, ਪਿੰਕਿਸ਼ ਪੀਚ, ਬਹੁਤ ਸੋਹਣਾ ਕਲਰ ਹੈ।
ਇੱਥੇ ਰੰਗ ਸਹੀ ਹੈ। ਜਮਾਂ ਸਹੀ ਆ।
ਇਹ ਬਾਜੂ ਹੈ, ਇਹ ਹੈ ਇਹਦੀ ਸਲਵਾਰ ਤੇ ਇਹ ਦੁਪੱਟਾ ਮਿਲੂਗਾ। ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ, ਮਲ ਕਾਟਨ ਦੇ ਵਿੱਚ ਦੁਪੱਟਾ ਮਿਲੂਗਾ, ਡਿਜ਼ਾਈਨਿੰਗ ਬੜੀ ਪਿਆਰੀ ਹੈ। ਆਹ ਲਓ, ਇਹ ਵੀ ਰੀਵਾ ਬ੍ਰਾਂਡ ਦਾ ਸੂਟ ਹੈ, ਕਾਫੀ ਸੋਹਣੇ ਸੂਟ ਨੇ ਜੀ, ਖੁੱਲੇ ਡੁੱਲੇ ਦੁਪੱਟੇ ਦੇ ਪ੍ਰਾਈਸ 1050। ਲਓ ਜੀ, ਅਗਲਾ ਦਿਖਾਉਣੀ ਹੈ ਤੁਹਾਨੂੰ। ਇਹ ਵੀ ਰੀਵਾ ਬ੍ਰਾਂਡ ਦੇ ਵਿੱਚ ਹੈ। ਇਹ ਸਾਰਾ ਆਲ ਓਵਰ ਸੂਟ ਹੈ ਜੀ, ਇਦਾਂ ਨਿੱਕੀ ਬੂਟੀ ਦਾ ਆਲ ਓਵਰ ਸੂਟ, ਬਹੁਤ ਸੋਹਣਾ ਸੂਟ।
ਸਹੀ ਹੈ ਰੰਗ।
ਹਾਂ, ਬਹੁਤ ਪਿਆਰਾ ਹੈ। ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਖੋਲ ਦਿੰਨੀ ਆ। ਦੁਪੱਟਾ ਇਹ ਵੀ ਕਾਟਨ ਦੇ ਵਿੱਚ ਹੀ ਆਊਗਾ। ਇਹ ਲਓ, ਲਗਭਗ 2.5 ਮੀਟਰ। ਲਓ ਜੀ, ਬਹੁਤ ਪਿਆਰੇ ਸੂਟ ਨੇ ਜੀ। ਇਹ ਵਾਲਾ ਸੂਟ ਹੈ ਜਿਹੜਾ 995 ਦੇ ਵਿੱਚ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਸੂਟ ਇਹਦੇ ਨਾਲ ਦਾ ਹੀ ਹੈ, ਪੀਕੌਕ ਜਿਹਾ ਸ਼ੇਡ ਹੈਗਾ ਤੇ ਸਾਰਾ ਆਲ ਓਵਰ ਦੇ ਵਿੱਚ ਪ੍ਰਿੰਟ ਮਿਲੂਗਾ ਤੁਹਾਨੂੰ ਇਹ ਵਾਲਾ, ਠੀਕ ਹੈ ਜੀ। ਉਦਾਂ ਹੀ ਦੁਪੱਟਾ ਮਿਲੂਗਾ ਜਿਹੜਾ ਦੁਪੱਟਾ ਤੁਸੀਂ ਦੇਖ ਚੁੱਕੇ ਹੋ। ਬੜਾ ਸੋਹਣਾ ਕਲਰ ਹੈਗਾ ਤੇ ਪ੍ਰਾਈਸ ਇਹਦੀ 995। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।